ਲੈ ਵੀ ਮਿੱਤਰੋ, ਸੱਤ ਕੱਟੀਆਂ ਦਿਖਾਉਣ ਲੱਗਿਆ ਆ ਤੇ ਸਾਰਿਆਂ ਦਾ ਸਾਰਾ ਤੁਹਾਨੂੰ ਮੁਰ੍ਹਾ ਨਸਲ ਚ ਮਿਲਣੇ ਤੇ ਇੱਕ ਤੁਹਾਨੂੰ ਮੀਣੀ ਕੱਟੀ ਮਿਲੂਗੀ। ਤਰੀਕ ਪਹਿਲਾਂ ਨੋਟ ਕਰ ਲਓ, ਬਾਈ ਤਰੀਕ ਹੈ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ। ਜਿਹੜੀ ਕੱਟੀ ਤੁਹਾਨੂੰ ਪਸੰਦ ਆਊ, ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲੈਣਾਗਾ। ਵੀਡੀਓ ਚੱਲਣ ਤੋਂ ਪਹਿਲਾਂ ਤੁਹਾਨੂੰ ਕੱਟਾਂ 'ਚ ਨਿਗਾਹ ਮਰਾ ਦਾਂ ਵੀ ਅੱਜ ਦੀ ਵੀਡੀਓ 'ਚ ਜਿਵੇਂ ਕਿਹੜੀਆਂ ਕੱਟੀਆਂ ਉਹ ਕਿਹੋ ਜਿਹੀਆਂ ਰਹਿਣਗੀਆਂ, ਠੀਕ ਹੈ। ਜਿਵੇਂ ਦੋ ਨੰਬਰ ਕੱਟੀ ਬੜੀ ਸ਼ੌਕੀਨ ਆ ਸਿੰਗਾਂ ਸੁੰਗਾਂ ਦੀ, ਤਿੰਨ ਨੰਬਰ ਕੱਟੀ, ਠੀਕ ਆ। ਇਹ ਚਾਰ ਨੰਬਰ ਆ ਗਈ, ਮੀਣੀ ਕੱਟੀ ਆ ਗਈ ਤੇ ਇਹ ਛੋਟੀਆਂ ਕੱਟੀਆਂ ਲਗਭਗ ਸਾਲ ਸਵਾ ਸਾਲ ਅੱਠ ਦਸ ਮਹੀਨੇ ਇਹ ਇਸ ਦੜੇ 'ਚ ਪੈ ਗਈਆਂ, ਠੀਕ ਆ। ਟੋਟਲ ਸੱਤ ਕੱਟੀਆਂ ਨੇਗੀਆਂ। ਸੋ ਜਿਹੜੀ ਤੁਹਾਨੂੰ ਕੱਟੀ ਪਸੰਦ ਆਊ, ਬਾਈ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੂੰ ਕਿਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਜੀ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਬੋਲ ਦਈਏ।
ਨਾਮ ਆਪਣਾ ਜਗਸੀਰ ਆ ਬਾਈ, ਪਿੰਡ ਆਪਣਾ ਮਹਿਤਾ ਗਾ, ਜ਼ਿਲ੍ਹਾ ਆਪਣਾ ਬਰਨਾਲਾ।
ਹਾਂਜੀ, ਤੇ ਸੰਪਰਕ ਨੰਬਰ
ਸੰਪਰਕ ਨੰਬਰ ਆਪਾਂ ਨਵੇਂ ਲਿਖਾ ਦਈਏ, ਇੱਕ ਮਿੰਟ ਵੀਰੇ, ਰੋਕ ਕੇ।
ਨਵਾਂ ਲਿਖਾ ਦਿਓ, ਕੋਈ ਗੱਲ ਨਹੀਂ। ਬੋਲੋ ਜੀ ਨੰਬਰ।
ਨੱਬੇ ਚਾਰ ਦਸ ਵੀਰੇ, ਤਰਾਨਵੇਂ ਇੱਕ ਸੌ ਅਠਵੰਜਾ,
ਹਾਂਜੀ, ਨੱਬੇ ਚਾਰ ਸੌ ਦਸ ਤਰਾਨਵੇਂ ਅਠਵੰਜਾ।
ਇੱਕ ਸੌ ਅਠਵੰਜਾ।
ਬਾਕੀ ਆਪਾਂ ਨੰਬਰ ਸਕਰੀਨ ਤੇ ਲਾ ਦਿਆਂ, ਹੈ ਨਾ?
ਹਾਂ, ਨੰਬਰ ਆਪਣਾ ਸਕਰੀਨ।
ਠੀਕ ਆ। ਤੇ ਟੋਟਲ ਸੱਤ ਕੱਟੀਆਂ ਬਾਈ ਆਪਣੇ ਕੋਲ ਅੱਜ।
ਸੱਤ ਕੱਟੀਆਂ ਵੀਰੇ, ਸੱਤੇ ਦੀ ਸੱਤੇ ਪੂਰੀਆਂ ਸ਼ੌਕੀਨ ਕੱਟੀਆਂ, ਪੂਰੇ ਸਮੇਂ ਬੜਾਂ ਕੱਟੀਆਂ ਗਈਆਂ।
ਠੀਕ ਹੈ। ਹੂੰ, ਸਮਾਂ ਭਲਾ ਚੰਗੇ ਕੱਦ ਕਾਠ ਕੱਟਿਆ ਗਿਆ ਨੀ। ਜਿਵੇਂ ਪਹਿਲੇ ਨੰਬਰ ਤੇ ਕੱਟੀ ਆ ਗਈ ਨਾ, ਪਹਿਲਾਂ ਥਾਂ ਤੋਂ ਚੈੱਕ ਕਰਾ ਦਈਏ ਆਪਾਂ।
ਇਹਦੀ ਦੋ ਸਾਲ ਉਮਰ ਹੈ। ਪਹਿਲਾਂ ਥਣਾਂ ਦਾ ਗੈਪ ਦਿਖਾ ਦੇ ਭਰਾ,
ਹੂੰ, ਲੈ ਮੇਰੇ ਤੋਂ ਥਣਾਂ ਦਾ ਗੈਪ ਤੇ ਝੋਲੀ ਚੈੱਕ ਕਰ ਲਓ, ਬਹੁਤ ਹੀ ਸ਼ੌਕੀਨ ਚੰਗੀ ਕੱਟੀ ਹੈ। ਤੇ ਕਿੰਨੀ ਉਮਰ ਦੀ ਹੈ ਬਈ ਕੱਟੀ ਇਹ?
ਦੋ ਸਾਲ ਦੀ ਇਹਦੀ ਉਮਰ ਆ ਵੀਰੇ।
ਲੈ ਕੇ ਫਿਰ ਨਾਲ ਤੋਰ ਦੇ ਨਾਲ ਦੀਆਂ। ਤੇ ਮਿੱਤਰੋ ਤੁਸੀਂ ਕੋਲੇ ਆ ਕੇ ਦੇਖੋ ਕੱਟੀ ਦੀ ਲੱਤਾਂ ਲੁੱਤਾਂ ਦੀ ਲੰਬਾਈ ਜਿਹੜੀ ਬਹੁਤ ਜ਼ਿਆਦਾ ਚੰਗੀ ਕੱਟੀ ਹੈਗੀ।
ਤੋਰ ਕੀ ਵੀ ਦਿਖਾ ਦੇ।
ਬਾਕੀ ਸੰਭੀ ਵਾਲੀ ਵੀ ਚੰਗੀ ਹੈ ਨਾ। ਤੇ
ਇਹ ਨਾ ਲੱਖੇ ਬਸ ਇੱਕ ਗੱਟਾ, ਸਿਰਫ ਇੱਕ ਗੱਟਾ ਚਾਹੀਦਾ ਇਹਨੂੰ, ਦੋ ਵੀ ਨਹੀਂ ਪੈਂਦੇ।
ਬਸ ਇੱਕ ਦੋ ਦੋ ਲਾਲ ਵੱਧ ਤੋਂ ਵੱਧ ਤੇ ਮੰਨ ਕੇ, ਹਾਂ, ਨਾਲ ਦੋ ਚਾਰ ਕਿਲੋ ਪਾਊਡਰ ਹੈ ਨਾ ਚੰਗਾ।
ਨਹੀਂ, ਇੱਕ ਹੀ। ਹਾਂ, ਬਸ ਢਾਈ ਕਿਲੋ ਸੀ ਆਰ ਐਸ।
ਹਾਂ, ਇੱਥੋਂ ਦਾ ਫੇਸ ਕੁਆਲਿਟੀ ਚੈੱਕ ਕਰ ਲਓ ਮਿੱਤਰੋ ਤੇ ਹਾਈਟ ਕੱਟੀ ਦੀ ਲੈਂਥ ਬਹੁਤ ਜ਼ਿਆਦਾ ਚੰਗੀ ਕੱਟੀ ਹੈਗੀ।
ਦੇਖ ਲੈਂਥ ਦੇਖ ਕੱਟੀ ਦੀ
ਹੂੰ, ਲੰਬਾਈ ਲੰਬੂਈ ਪੂਰੀ ਫੁੱਲ ਡਬਲ ਝੋਟੀ ਹੈਗੀ ਨਾ ਵੀਰੇ।
ਪੂਰੀ ਡਬਲ।
ਹੂੰ, ਬਾਕੀ ਪਤਲੀ ਲੈ ਦਿਖਾ ਦੀ, ਲੈ ਇੱਥੋਂ ਹੀ ਮਾਰੋ ਬਰੀਕ ਚਮੜੀ ਬਿਲਕੁਲ।
ਇੱਕ ਹੋਰ ਬਰੀਕ ਚਮੜੀ, ਮੈਂ ਦੁੱਧ ਵਾਲੀ ਵੀ।
ਆਹ ਦੇਖੋ ਜੀ, ਮੈਂ ਇੱਥੇ ਸਰੀਰ ਤੇ ਨਾਲਾ ਤੁਹਾਨੂੰ ਸਰੀਰ ਤੇ ਨਜ਼ਰ ਆਉਂਦਾ ਹੋਣਗੀਆਂ।
ਹਾਂਜੀ
ਤੇ ਬਾਕੀ ਤੁਹਾਨੂੰ ਇੱਥੇ ਦੁਬਾਰਾ ਝੋਲੀ ਫੇਰ ਦਿਖਾਣਾ ਜਿਹੜੀ ਮੇਨ ਚੀਜ਼ ਹੈ ਕੱਟੀ ਦੀ ਨਾ ਅੱਜ ਦੀ।
ਹਾਂਜੀ, ਝੋਲੀ ਝਾਲੀ ਬਹੁਤ ਸਾਫ਼ ਆ।
ਝੋਲੀ ਬੜੀ ਸਾਫ ਸੁਥਰੀ ਹੈਗੀ। ਹਾਂ, ਟੀਕਾ ਭਰਾਉਂਦੇ ਆ ਮੈਂ ਵੀ ਮਹੀਨੇ ਵੀ ਦਿਨ ਚ ਕਾਬਲ ਆ ਕੱਟੀ।
ਹਾਂਜੀ ਹਾਂਜੀ
ਹਾਂ, ਤੇ ਬਾਕੀ ਫੇਸ ਕੁਆਲਿਟੀ ਤੇ ਬੂਥ ਬੜੀ ਲੰਬੀ ਆਈ ਕੱਟੀ, ਸਿੰਗ ਵੀ ਕੁੰਡਾ ਪੂਰਾ ਕਰਦੀ ਆਉਂਦੀ ਹੈਗੀ ਤੇ ਚੰਗੀ ਸੰਭੀ ਪਲੀ ਕੱਟੀ ਆ ਗਈ।
ਹਾਂਜੀ। ਇਹਨੂੰ ਗਰੋਥ ਸਪੀਡ ਚਲਾ ਦੀ ਨਾ ਇਹਨੂੰ, ਬੰਦਾ ਦੇਖੀ ਇਹਦਾ ਕੀ ਆ
ਹਾਂਜੀ, ਠੀਕ ਆ ਭਰਾ। ਤੇ ਰੇਟ ਵੀਰੇ ਫਿਰ ਇਹਨਾਂ ਦੇ?
ਰੇਟ, ਦੇਖ ਫੋਨ ਤੇ ਵੀਰੇ।
ਠੀਕ ਆ, ਕਿਉਂਕਿ ਦੇਖੋ ਭਰਾ ਮੇਰੇ ਵੀਰ ਦਾ ਹੈਗਾ ਸੇਲ ਪਰਚੇਜ ਦਾ ਕੰਮ, ਇਸ ਕਰਕੇ ਜਿਹੜਾ ਵੀਰ ਨੇ ਜਿਹੜਾ ਰੇਟ ਇਹ ਹਮੇਸ਼ਾ ਫੋਨ ਤੇ ਹੀ ਹੁੰਦੇ ਨੇਗੇ। ਤੇ ਬਾਕੀ ਜਿਹੜੇ ਭਰਾ ਨੂੰ ਦੇਖੋ ਚੀਜ਼ ਪਸੰਦ ਆਉਂਦੀ ਹੁੰਦੀ ਹੈਗੀ, ਉਹ ਫੋਨ ਤੇ ਹੀ ਸੰਪਰਕ ਕਰ ਸਕਦਾ, ਕੋਈ ਏਡੀ ਗੱਲ ਨਹੀਂ ਹੁੰਦੀ ਹੈ ਨਾ। ਦੋ ਨੰਬਰ ਕੱਟੀ ਹੈਗੀ ਵੀਰੇ ਹੈ ਨਾ।
ਝੋਲੀ। ਹਾਂਜੀ,
ਲੈ ਥੱਲੇ ਭਲਾ ਵੀ ਦਿਖਾ ਦਈਏ ਆਪਾਂ। ਲੈ ਇੱਥੋਂ ਥੱਲੇ ਦੇਖੀ, ਥੱਲਿਓਂ ਬੜਾ ਸਾਫ ਕੱਟਿਆ ਨਾ ਵੀਰੇ ਅੱਜ ਨਾ ਸਾਰੀਆਂ।
ਥੱਲੋਂ ਬਾਈ ਪੂਰੀਆਂ ਸਾਫ਼ ਕੱਟੀਆਂ।
ਇਹ ਕਿੰਨੀ ਉਮਰ ਦੀ ਹੈਗੀ?
ਇਹ ਬਾਈ ਸਵਾ ਦੋ ਸਾਲ,
ਕਿੰਨੀ ਵੀਰੇ?
ਪੌਣੇ ਦੋ ਸਾਲ ਵੀਰੇ, ਪੌਣੇ ਦੋ, ਸਵਾ ਦੋ ਸਾਲ ਕਿਹਾ ਕਿਸੇ ਗਲਤੀ ਨਾ ਹੋ ਜਾਂਦਾ।
ਅੱਛਾ, ਉੱਤੇ ਨਾ ਗਈ ਸੀਗੀ, ਚਲੋ ਭੁਲੇਖਾ ਲੱਗਦਾ। ਇਹ ਮਿੱਤਰੋ ਆ ਗਈ ਪੌਣੇ ਇੱਕ ਦੋ ਸਾਲ ਦੀ ਕੱਟੀ ਆ ਗਈ।
ਹਾਂਜੀ ਹਾਂਜੀ
ਸਮੀ ਭਲੀ ਲੈ ਖੋਲ ਵੇ, ਤੋਰ ਕੇ ਦਈਏ, ਪੂਛ ਨੂੰ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ।
ਪੂਛ ਇੰਨੀ ਕੁ ਪਤਲੀ ਹੈ ਵੀ ਬਿਲਕੁਲ ਜਿਵੇਂ ਰੱਸੀ ਹੁੰਦੀ ਹੈਗੀ।
ਜਮਾ ਰੱਸਾ ਪੈਪ ਹੁੰਦੀ ਹੈ ਨਾ, ਉਵੇਂ ਆ।
ਤੇ ਹੂੰ ਇੱਥੋਂ ਤੁਹਾਨੂੰ ਪਹਿਲਾਂ ਥਣਾ ਦੁਆਰਾ ਬੰਤਰ ਫੇਰ ਚੈੱਕ ਕਰਾ ਦੇਣਾ ਨਾ। ਝੋਲੀ ਚੰਗੀ ਹੈਗੀ, ਸੰਭੀ ਪਲੀ ਚੰਗੀ ਹੈਗੀ ਤੇ ਕੱਦ ਕਾਠ ਵੀ ਕੱਟੇ ਚੰਗਾ ਉਮਰ ਦੇ ਹਿਸਾਬ ਨਾਲ ਨਾ।
ਹਾਂਜੀ,
ਤੇ ਇੱਥੋਂ ਸਿੰਗਾਂ ਸੁੰਗਾਂ ਦੀ ਕੁਆਲਿਟੀ ਸੀ ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਕੱਟੀ ਇਹ ਵੀ ਮੰਨ ਕੇ ਪੂਰੀ ਸ਼ਕੀਨ ਆ ਗਈ। ਲੈ ਹੂੰ ਚੰਗੀਆਂ ਕੱਟਾਂ ਅੱਜ ਦੀ ਘੜੀ ਚ।
ਝੋਲੀ ਝਾਲੀ ਬਹੁਤ ਸਾਫ਼ ਹੈ ਇਹਦੀ।
ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਦੀ ਸਮਝ ਆ ਵੀ ਕੀ ਸਮਝਣਾ ਹੈਗਾ ਨਾ। ਤੇ ਇੱਥੋਂ ਆਪਾਂ ਤੁਹਾਨੂੰ ਝੋਲੀ ਦੁਬਾਰਾ ਫੇਰ ਚੈੱਕ ਕਰਾ ਦੇਣਗੇ। ਇਹ ਇੱਥੋਂ ਚੈੱਕ ਕਰ ਲਈ, ਥਣਾ ਦਾ ਗੈਪ ਵੀ ਬੜਾ ਗਾ। ਤੋਰ ਵੀਰੇ ਲੰਬੀ ਫਿਰ ਇਹਨੂੰ ਲੈ
ਆ ਜਾ ਪੁੱਤ,
ਲੈ ਇੱਥੋਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆਪਾਂ। ਚੰਗੀ ਆ ਨਾ ਕੁੱਲ ਮਿਲਾ ਕੱਟੀ।
ਪੂਰੀ ਚੰਗੀ,
ਬਾਕੀ ਤਾਂ ਤੁਹਾਨੂੰ ਇਹ ਵੀ ਲੰਬੀ ਆ ਗਈ ਪਹਿਲਾਂ ਵਾਲੀ ਕੱਟੀ ਵਾਂਗੂ। ਤੇ ਉਮਰ ਲਗਭਗ ਪੌਣੇ ਕਿ ਦੋ ਸਾਲ ਦੀ ਹੈ ਪਹਿਲਾਂ ਵਾਲੀ ਕੱਟੀ ਦੀ ਮਿੱਤਰੋ, ਦੋ ਸਾਲ ਦੀ ਉਮਰ ਹੈ।
ਕੱਟੀਆਂ ਸਾਰੀਆਂ ਸ਼ੌਕੀਨ ਨੇ। ਹਾਂਜੀ
ਤੇ ਬਾਕੀ ਜਿਹੜਾ ਭਰਾ ਦੇਖੋ ਖਰੀਦੂਗਾ ਉਹ ਤਸੱਲੀ ਕਰ ਲੂਗਾ, ਠੀਕ ਆ। ਪਹਿਲੇ ਨੰਬਰ ਤੇ ਕੱਟੀ ਸੀ ਫੇਰ ਨਿਗਾਹ ਮਾਰਦਾ ਤੇ ਕੋਈ ਟੀਕਾ ਭਰਾਉਣ ਦੇ ਕਾਬਲ ਆ ਗਈ, ਰੇਟ ਵੀ ਜਾਇਜ਼ ਹੀ ਮਿਲ ਜਾਊਗਾ ਕੱਟੀ ਤੁਹਾਨੂੰ,
ਹਾਂਜੀ। ਰੇਟ ਦੇਖ ਸਾਰੀਆਂ ਦੇ ਜਾਇਜ਼।
ਠੀਕ ਆ। ਤਿੰਨ ਨੰਬਰ ਕੱਟੀ ਆ ਗਈ ਵੀਰੇ, ਇਹ ਕਿੰਨੀ ਉਮਰ ਦੀ ਆ ਗਈ?
ਇਹਦੀ ਡੇਢ ਸਾਲ ਉਮਰ ਹੈ।
ਡੇਢ ਸਾਲ ਉਮਰ। ਤੇ ਲੈ ਮਿੱਤਰੋ ਥਣਾ ਥਣਾ ਦਾ ਤੁਸੀਂ ਚੈੱਕ ਕਰ ਲਓ, ਥਣਾ ਦਾ ਗੈਪ ਤੇ ਝੋਲੀ ਹੈ ਨਾ। ਥਣਾ ਤੋਂ ਸਾਰਾ ਕੱਟੇ ਚੰਗੀਆਂ ਨਾ ਐਤਕੀ।
ਪੂਰੀਆਂ ਚੰਗੀਆਂ ਵੀਰੇ।
ਲਿਆ ਘੁਮਾ ਫੇਰ ਖੋਲ ਕੇ ਦਿਖਾ ਦਈਏ ਆਪਾਂ। ਤੇ ਤਕਰੀਬਨ ਇੱਕ ਡੇਢ ਜੀ ਪੂਛ ਉਹਦੀ ਚਿੱਟੀ ਆ ਗਈ, ਬਾਕੀ ਸਾਰੀ ਕਾਲੀ ਆ ਗਈ ਕੱਟੀ। ਸਮਝ ਬੜੀ ਚੰਗੀ ਹੈ ਕੱਟੀ। ਤੇ ਇੱਥੋਂ ਤੁਹਾਨੂੰ ਸਾਰੀ ਸਰੀਰ ਦੀ ਬਣਤਰ ਆਪਾਂ ਉਹ ਦਿਖਾ ਦਿੰਦੇ ਹਾਂ ਨਾ। ਤੇ ਇੱਥੋਂ ਫੇਸ ਕੁਆਲਿਟੀ ਦੀ ਮੱਥਾ ਮੁੱਥਾ ਤੁਸੀਂ ਚੈੱਕ ਕਰ ਸਕਦੇ ਹੋਗੇ, ਚੰਗੀ ਆ ਵੀ ਆਪਾਂ ਜੱਤ ਵਾਲੀ ਕੱਟੀ ਆ ਗਈ ਆਪਾਂ ਕਹਿ ਦਿੰਦੇ ਹਾਂ ਹਨਾ।
ਹਾਂਜੀ ਹਾਂਜੀ।
ਤੋਰ ਭਰਾ ਉਧਰ ਲੰਬੀ ਲੈ ਚੱਲੀ।
ਚੱਲ ਪੁੱਤਰ,
ਲੈ ਵੀ ਇੱਥੋਂ ਤੁਹਾਨੂੰ ਆਪਾਂ ਇਹ ਇਹ ਡੇਢ ਕੁ ਸਾਲ ਦੀ ਆ, ਇਹ ਡੇਢ ਸਾਲ ਦੀ ਆ।
ਡੇਢ ਸਾਲ ਦੀ ਉਮਰ,
ਉਹ ਦੋ ਨੰਬਰ ਪੌਣੇ ਦੋ ਸਾਲ ਦੀ ਸੀਗੀ, ਪਹਿਲਾ ਨੰਬਰ ਦੋ ਸਾਲ ਦੀ ਹੈ ਨਾ।
ਕੱਦ ਕਾਠੀ ਵਾਲੀ ਕੱਟੀ ਆ ਪੂਰੀ।
ਹੂੰ ਲੈ ਇੱਥੋਂ ਦਿਖਾ ਦੇਣਾ ਤੁਹਾਨੂੰ, ਐ ਘਮਾਈ ਵੀਰੇ ਤੈਨੂੰ।
ਮੈਂ ਡੇਢ ਸਾਲ ਦੀ ਆ ਨਾ।
ਹੂੰ ਚੰਗੀ ਲੰਬਾਈ ਲੰਬੂਈ ਆ ਗਈ ਕੱਟੀ ਨਾ ਇਹਦੀ ਵੀ।
ਹਾਂਜੀ ਹਾਂਜੀ।
ਹੂੰ ਲੈ ਮਿੱਤਰ ਮਾਰੋ ਨਿਗਾਹ ਕਰਾਂ, ਇੱਥੋਂ ਫੇਸ ਕੁਆਲਿਟੀ ਕਰੋ।
ਬੋਲਦੀ ਆ ਕੁਆਲਿਟੀ ਦਾ,
ਹਾਂ ਨਹੀਂ ਹੈ ਵੀ ਸਾਰਿਆਂ ਨੂੰ ਵੱਧ ਚਮਕਦਾ ਬਹੁਤਾ ਕੱਟੀ ਨਾ, ਚਾ ਪੂਰੀ ਕਾਲੀ ਆ ਗਈ।
ਜਾਮਣ ਵਰਗੀ ਕੱਟੀ ਆ।
ਹੂੰ ਥਣਾ ਥਣਾ ਤੋਂ ਕੱਟਣਾ ਬਹੁਤ ਸਾਫ ਸੁਥਰਾ ਨਹੀਂ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਦਾ ਮਨ ਖੜਨਾ ਚਾਹੀਦਾ, ਉਹ ਤਸੱਲੀ ਕਿਸੇ ਵੀ ਢੰਗ ਤੋਂ ਕਰ ਸਕਦਾ ਹੁੰਦਾ, ਕਿਉਂਕਿ ਉਹਨੇ ਪੈਸੇ ਲਾਉਣੇ ਹੁੰਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ
ਤੁਹਾਨੂੰ ਥਣਾ ਦੀ ਝੋਲੀ ਜਿਹੜੀ ਤੇ ਉਸ ਨੂੰ ਦੁਬਾਰਾ ਫੇਰ ਦਿਖਾ ਦੇਣਾ ਇੱਕ ਵਾਰੀ ਮੈਂ, ਠੀਕ ਹੈ। ਇੱਥੋਂ ਚੈੱਕ ਕਰ ਲਿਓ, ਚੰਗੀਆਂ ਕੱਟੀਆਂ ਕੋਲੋਂ ਲਾ ਕੇ। ਤੇ ਦੋ ਨੰਬਰ ਦੀ ਕੱਟੀ ਤੁਹਾਨੂੰ ਦੁਬਾਰਾ ਝੋਲੀ ਦਿਖਾ ਦੇਣਾ ਇੱਥੋਂ ਨਾ, ਇਹ ਵੀ ਝੋਲੀ ਚੰਗੀ ਹੈਗੀ। ਇੱਧਰ ਤੁਹਾਨੂੰ ਪਹਿਲੇ ਨੰਬਰ ਵਾਲੀ ਕੱਟੀ ਦੀ ਦੁਬਾਰਾ ਫੇਰ ਝੋਲੀ ਦਿਖਾ ਦੇਣਾ, ਇੱਥੋਂ ਚੈੱਕ ਕਰ ਲਿਓ ਨਾ, ਸੋਹਣੀ ਝੋਲੀ ਇਹਦੀ ਵੀ। ਤੇ ਹੁਣ ਦਿਖਾਉਣਾ ਆਪਾਂ ਤੁਹਾਨੂੰ ਚਾਰ ਨੰਬਰ ਕੱਟੀ, ਪਹਿਲਾਂ ਝੋਲੀ ਦਿਖਾ ਦਿੱਤੀ ਆਪਾਂ, ਲੈ ਕਰ, ਠੀਕ ਹੈ।
ਹਾਂਜੀ ਹਾਂਜੀ। ਮੀਣੀ ਕੱਟੀ ਆ ਵੀਰੇ ਇਹ। ਝੋਲੀ ਇਹਦੀ ਵੀ ਬਹੁਤ ਸੋਹਣੀ ਆ।
ਹੂੰ ਲੈ ਮੈਂ ਤਾਂ ਥਣ ਚੈੱਕ ਕਰ ਲਓ, ਬੜੇ ਗੈ ਦੇ ਵਿੱਚ ਲੱਗੇ ਹੋਏ ਚਾਰ ਹੀ ਥਣ ਨੇਗੇ। ਤੇ ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਬਈ ਯਾਰ ਸਾ ਮੰਨ ਸਵਾ ਸਾਲ ਦੀ ਆ ਕੱਟੀ।
ਠੀਕ ਹੈ, ਲੈ ਤੋਰ ਬਈ ਫਿਰ ਇਹਨੂੰ ਵੀ। ਸਵਾ ਕੁ ਸਾਲ ਦੀ ਕੱਟੀ ਹੈ ਮਿੱਤਰੋ, ਸਮਝ ਭਲੀ ਵੀ ਕੱਟੀ ਚੰਗੀ ਹੈਗੀ।
ਇਹ ਵਧੀਆ ਪਲੀ ਵੀ ਆ ਸਮਝ।
ਹੂੰ ਇੱਥੋਂ ਤੁਸੀਂ ਜਿਹੜੀ ਪੁੱਠੇ ਸਰੀਰ ਦੀ ਬਣਤਰ ਹੈ ਨਾ ਸਾਰੀ, ਉਹ ਬਣਤਰ ਚੈੱਕ ਕਰ ਸਕਦੇ ਹੋਗੇ। ਪੂਰੀ ਰਾਜੀ ਸਮਝ ਪਲੀ ਤੇ ਦੋਨੇ ਸਿੰਗ ਥੱਲੇ ਨੂੰ ਜਿਹੜੇ ਝੁਕਦੇ ਨੇਗੇ।
ਚੱਲ ਪੁੱਤਰ,
ਥੋੜਾ ਤੁਹਾਨੂੰ ਪਤਾ ਹੀ ਕੱਟਾਂ ਥੋੜਾ ਤੁਰਨ ਕਰਕੇ ਔਲ ਜੀ ਮੰਨੇ ਨੇ ਇਹ ਕੱਟਾਂ ਨਾ।
ਚੱਲ ਚੱਲ
ਲੈ ਵੀ ਇੱਥੋਂ ਮਾਰ ਲੈਂਦੇ ਆ ਮਿੱਤਰੋ, ਥੋੜਾ ਜਿਹਾ ਧਲਾਰਾ ਵਾਲੇ ਨੂੰ ਤਾਂ ਵੀ ਮੰਨਦੀਆਂ ਇਹ, ਰੱਸਾ ਵਾਲੇ ਤਾਂ ਵੀ ਫੇਰ ਖਿੱਚਣ ਨੂੰ ਨਹੀਂ ਹਟਦੇ ਨਾ।
ਚੱਲ ਚੱਲ ਪਤਾ। ਹਾਂਜੀ ਹਾਂਜੀ
ਤਕਰੀਬਨ ਤੇਰਾਂ ਚੌਦਾਂ ਪੰਦਰਾਂ ਮਹੀਨੇ ਦੀ ਉਮਰ ਹੋਣੀ ਹੈ ਕੱਟੀ ਹੈ ਨਾ।
ਹਾਂਜੀ ਹਾਂਜੀ।
ਹੂੰ, ਸ਼ੌਕੀਨ ਵਾਲੀ ਕੱਟੀ ਲੈ ਮਿੱਤਰੋ।
ਪੂਰੀ ਸ਼ੌਕੀਨ ਕੱਟੀ ਆ ਵੀਰੇ,
ਹੂੰ, ਲੈ ਚਲੋ ਵੀਰੇ, ਇੱਥੋਂ ਚਾਲ ਚੂਲ ਦੇ ਖੁੱਲੀ ਡੁੱਲੀ ਚਾਲ ਦੀ ਮਾਲਕਣ ਆ ਗਈ। ਵਧੀਆ, ਕੋਈ ਭਰਾ ਸਾਂਭ ਸੰਭਾਲ ਕਰ ਲੂਗਾ, ਵਧੀਆ ਕੱਟੀ ਆਉਣ ਵਾਲੇ ਟਾਈਮ 'ਚ ਇਹ ਤਿਆਰ ਹੋ ਜੂਗੀ, ਠੀਕ ਹੈ। ਤੇ ਇਹਨਾਂ ਕੱਟਾਂ ਤੁਸੀਂ ਫੇਸ ਕੁਆਲਿਟੀ ਦੁਬਾਰਾ ਫੇਰ ਚੈੱਕ ਕਰ ਲਓ। ਦੋ ਨੰਬਰ ਦੀ ਇਹ ਤਿੰਨ ਸੀਗੀ, ਇਹ ਚਾਰ, ਤੇ ਹੁਣ ਆ ਗਈ ਮਿੱਤਰੋ ਆਪਣੇ ਕੋਲ ਪੰਜ ਨੰਬਰ ਕੱਟੀ ਨਾ। ਪੰਜ ਨੰਬਰ ਕੱਟੀ ਹਾਲਾਂਕਿ ਮਿੱਤਰੋ ਲਿੱਸੀ ਹੈ, ਬਸ ਹੁਣ ਜੇ ਝੋਲੀ ਦਿਖਾਓ ਨਾ, ਝੋਲੀ ਤੁਹਾਡੀ ਮੰਨ ਕੇ ਚੱਲ ਵੀ ਖੁਸ਼ ਹੋ ਰੂ ਦੇਖ ਕੇ। ਇੱਥੋਂ ਨਿਗਾਹ ਮਾਰੋ ਹਨਾ, ਝੋਲੀ ਬੜੀ ਚੰਗੀ, ਚਾਰ ਥਾਨੇ ਵੱਖਰੀ ਫੋਟ ਛਾਂਗ ਹੈ ਨੀ ਗੀ। ਤੇ ਬਸ ਐਂ ਮੰਨ ਲਾ ਵੀ ਕਿਸੇ ਭਰਾ ਨੇ ਸਾਂਭ ਥੋੜੀ ਘੱਟ ਕੀਤੀ ਹੈਗੀ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਨਾ। ਸਿੰਗ ਸੁੰਗ ਪਤਲਿਆ, ਪਤਲੀ ਚਮੜੀ ਤੇ ਮੰਨ ਕੇ ਚੱਲੋ ਵੀ ਲੰਬੀ ਬੂਥ ਵਾਲੀ ਕੱਟੀ ਆ ਗਈ। ਇਹ ਕਿੰਨੀ ਕੁ ਉਮਰ ਦੀ ਕੱਟੀ ਵੀਰ ਹੈ?
ਪੂਰੀ ਚੰਗੀ ਬਣਨਾ ਕੱਟੀ ਨੇ ਵੀ, ਪੂਰੀ ਚੰਗੀ ਬਣਨਾ। ਝੋਲੀ ਦੱਸਦੀ ਆ ਨਾ ਕੱਟੀ ਕੁਆਲਿਟੀ ਦੀ ਆ।
ਹਾਂ, ਬਸ ਥੋੜੀ ਸਮਝ ਬੜੀ ਘੱਟ ਨਾ।
ਹਾਂਜੀ।
ਤੋਰ ਬਾਈ, ਕਿੰਨੀ ਕੁ ਉਮਰ ਦੀ ਕੱਟੀ ਇਹ?
ਇਹ ਸਵਾ ਸਾਲ ਦੀ ਉਮਰ ਵੀ,
ਸਵਾ ਕੁ ਸਾਲ, ਜਿਵੇਂ ਪੰਜ ਤੇ ਆਹ ਚਾਰ ਤੇ ਪੰਜ ਨੰਬਰ ਇੱਕੋ ਹੀ ਉਮਰ ਦੀਆਂ ਨਾ।
ਇਹ ਸਵਾ ਸਵਾ ਸਾਲ ਦੀ, ਇੱਕੋ ਉਮਰ ਦੀਆਂ ਹੀ ਬਸ। ਸੇਵਾ ਤੁਹਾਨੂੰ ਪਤਾ ਫਰਕ।
ਹੂੰ, ਇਹ ਚਾਰ ਨੰਬਰ ਕੱਟੀ ਆ ਮਿੱਤਰੋ ਤੇ ਇਸ ਨੂੰ ਪੰਜ ਨੰਬਰ ਕੱਟੀ ਦਿਖਾ ਦਿੰਦੇ ਆਪਾਂ। ਲੈ ਤੋਰ ਪਰਾ ਇਹਨੂੰ ਵੀ। ਬਸ ਥੋੜੀ ਐਂ ਮੰਨ ਲਓ ਮਿੱਤਰੋ, ਥੋੜੀ ਜਿਹੀ ਲਿੱਸੀ ਆ, ਸੰਭੀ ਬੜੀ ਘੱਟ ਹੈ, ਪਰ ਸ਼ੌਕੀਨ ਆ।
ਕੱਟੀ ਜਾਮਣ ਵਰਗੀ ਆ ਕੱਟੀ,
ਮੰਨ ਕੇ ਲਓ ਆਹ ਜਿਵੇਂ ਪੁੱਠੇ ਦੀ ਜਿਹੜੀ ਚੌੜਾਈ ਆ ਨਾ, ਇਹ ਬੜੀ ਚੰਗੀ ਆ ਤੇ ਝੋਲੀ ਚਾਲੀ, ਪੂਛ ਪਤਲੀ, ਥਣਾਂ ਦੀ ਬੜੀ ਸਾਫ ਸੁਥਰੀ ਆ।
ਬਹੁਤ ਚੰਗੀ ਆ। ਬਰੀਕੀ ਇਹਦੇ ਚ ਵੀ ਕੱਟੀ ਜਵਾਲੀ ਆ,
ਹਾਂ, ਬਹੁਤ ਜ਼ਿਆਦਾ ਬਰੀਕੀ ਹੈਗੀ, ਕੋਈ ਭਰਾ ਮਿਹਨਤ ਕਰਨ ਵਾਲਾ ਗਾ।
ਬਹੁਤ ਚੰਗੀ ਬਣਨਾ। ਕੁੰਡੀ ਕਾਂਡੀ ਬਹੁਤ ਸੋਹਣੀ ਬਣੂ ਕੱਟੀ।
ਹਾਂ, ਤੇ ਤੁਹਾਨੂੰ ਛੋਟੇ ਰੇਟ 'ਚ ਹੀ ਕੱਟੀ ਜਿੰਨੀ ਇਹ ਮਿਲ ਜੂਗੀ, ਕੋਈ ਜ਼ਿਆਦਾ ਉੱਚਾ ਤਾਂ ਭਾਅ ਨਹੀਂ ਹੋਣਾਗਾ, ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਤੁਹਾਨੂੰ ਤੋਰ ਤਰ ਕੇ ਦੁਬਾਰਾ ਤੁਹਾਨੂੰ ਆਪਾਂ ਝੋਲੀ ਫੇਰ ਦਿਖਾ ਦਿੰਦੇ ਹਾਂ। ਝੋਲੀ ਵਾ ਕਮਾਲ ਕੱਟਣਾ ਸਾਰਿਆਂ ਦਾ ਅੱਜ ਦੀ ਘੜੀ 'ਚ ਹਨਾ।
ਹਾਂਜੀ ਹਾਂਜੀ
ਜਿੰਨਾ ਕੱਟੋ ਤੁਸੀਂ ਦੇਖੋਗੇ ਇੱਕ ਤੱਕ ਤੁਹਾਨੂੰ ਵੱਧ ਕੇ ਮਿਲੂਗੀ। ਤਾਂ ਇੱਥੋਂ ਨਿਗਾਹ ਮਾਰ ਦੁਬਾਰਾ ਝੋਲੀ 'ਚ ਨਾ, ਸੋਹਣੇ ਥਣ ਪੂਰੇ ਗੈਰ ਦੇ ਵਿੱਚ ਲੰਬੇ ਥਣ ਲੱਗੇ ਹੋਏ ਨੇਗੇ ਤੇ ਪਤਲੀ ਪੂਛ ਆ ਗਈ, ਠੀਕ ਹੈ। ਤੇ ਇੱਥੋਂ ਫੇਸ ਕੁਆਲਿਟੀ ਦੁਬਾਰਾ ਚੈੱਕ ਕਰ ਲਓ। ਤੇ ਅੱਗੇ ਆਪਣੇ ਕੋਲ ਛੇ ਨੰਬਰ ਕੱਟੀ ਹੈ ਨਾ, ਇਹ ਕਿੰਨੀ ਉਮਰ ਦੀ ਆ?
ਹਾਂਜੀ ਹਾਂਜੀ। ਇਹ ਵੀ ਸਵਾ ਸਾਲ ਵੀਰੇ।
ਇਹ ਵੀ ਸਵਾ ਕੁ ਸਾਲ ਦੀ ਆ।
ਝੋਲੀ ਝਾਲੀ ਇਹਦੀ ਵੀ ਪੂਰੀ ਗੁੱਡ।
ਲੈ ਮਿੱਤਰੋ, ਝੋਲੀ ਤੁਹਾਨੂੰ ਇਹਦੀ ਦਿਖਾ ਦਿੰਦੇ ਆਪਾਂ। ਚਾਰ ਹੀ ਥਣ ਆ, ਵੱਖਰੀ ਜਿਹੜੀ ਫੋਟ ਛਾਂ ਹੈ ਨੀਗੀ ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਇਹਨੂੰ ਤੋਰ ਦੇ ਭਰਾ ਮਾੜਾ ਜਿਹਾ ਲੈ ਹਨਾ, ਫਿਰ ਭਰਾ ਆਊਗਾ ਨਾਲ ਵੀ ਇਹ ਪਤਾ ਨਹੀਂ ਕਿਉਂ ਨਹੀਂ ਤੋਰੀ ਗਈ।
ਤੋਰ ਦਿੰਦੇ ਆ ਵੀਰੇ। ਤੋਰਨ ਤਾਰਨ ਦਾ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ, ਜਦੋਂ
ਹੂੰ, ਇਹ ਆ ਗਈ ਮਿੱਤਰੋ ਛੇ ਨੰਬਰ ਕੱਟੀ, ਲਗਭਗ ਤੇਰਾਂ ਚੌਦਾਂ ਕੁ ਮਹੀਨੇ ਦੀ ਕੱਟੀ ਇਹ ਆ ਗਈ।
ਇਹ ਲੈਣੀ ਆ ਚੀਜ਼ ਨਾ।
ਸਮੀ ਭਲੀ ਵੀ ਚੰਗੀ ਆ ਤੇ ਫੇਸ ਕੁਆਲਿਟੀ ਬੜੀ ਚੰਗੀ ਆ ਕਰਮ ਵਾਲੀ ਦੀ ਨਾ। ਸਿੰਗ ਸੁੰਗ ਜਿਹੜੇ ਮੋੜਨੇ ਸਟਾਰਟ ਕਰਤੇ ਹੈਗੇ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਜਾਇਜ਼ ਹੈਗਾ।
ਚੱਲ ਪੁੱਤ ਓਏ,
ਬਾਕੀ ਤੁਹਾਨੂੰ ਨਰਾਲੀ ਕੱਢ ਕੇ ਤੋਰ ਕੇ ਦਿਖਾ ਦਿੰਦੇ ਆਪਾਂ। ਚਾਲ ਚੂਲ ਦੇ ਵਿੱਚੋਂ ਕਿਸੇ ਵੀ ਕੱਟੀ ਤੁਹਾਨੂੰ ਲੰਗ ਲੁੰਗ ਨਹੀਂ ਮਿਲੂਗਾ। ਲੈ, ਇੱਥੋਂ ਨਿਗਾਹ ਮਾਰ ਲਓ, ਠੀਕ ਆ। ਵਧੀਆ ਸਮੀ ਭਲੀ ਕੱਟੀ ਆ, ਪਤਲੀ ਚਮੜੀ ਚ ਆ ਗਈ। ਤੇ ਬਾਕੀ ਦੇਖੋ, ਬਾਰ-ਬਾਰ ਉਹੀ ਗੱਲ ਹੁੰਦੀ ਕਿ ਉਹ ਵੇਚਣ ਵਾਲੇ ਨੇ ਆਪਦੀ ਤਾਰੀਫ ਕਰਨੀ ਆ ਤੇ ਆਪਾਂ ਵੀਡੀਓ ਬਣਾਉਣੀ ਉਸ ਢੰਗ ਨਾਲ ਬਣਾਉਣੀ ਹੈਗੀ ਤੇ ਖਰੀਦਣ ਵਾਲੇ ਭਰਾ ਨੇ ਆਪਦਾ ਮਨ ਖੜਾਉਣਾ ਗਾ, ਉਹਨੇ ਤਸੱਲੀ ਕਰਨੀ ਹੈਗੀ ਕਿਉਂਕਿ ਉਹਨੇ ਪੈਸੇ ਲਾਉਣੇ ਹੁੰਦੇ ਨੇਗੇ। ਉਹ ਕਿਸੇ ਵੀ ਢੰਗ ਤੋਂ, ਹਾਂ, ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ ਹੁੰਦਾ ਗਾ, ਚਾਹੇ ਗਾਂ ਖਰੀਦੇ, ਚਾਹੇ ਮੱਝ, ਚਾਹੇ ਕੱਟੀ ਖਰੀਦੇ ਤੇ ਕਿਸੇ ਵੀ ਚੈਨਲ ਤੋਂ ਖਰੀਦੇ, ਕਿਸੇ ਵੀ ਭਰਾ ਤੋਂ ਖਰੀਦੇ, ਤਸੱਲੀ ਜ਼ਰੂਰ ਕਰਿਆ ਕਰੋ।
ਪੂਰੀ ਜਾਨ ਜਾ ਕੱਟੀ ਇਹ।
ਠੀਕ ਹੈ, ਬਾਅਦ ਚ ਲਾਂਭੇ ਵਾਲੀ ਗੱਲ ਬਣ ਜਾ।
ਆਪਾਂ ਤਾਂ ਲੱਖੇ ਕਹਿੰਦੇ ਆਪਣੇ ਘਰੋਂ ਆ ਕੇ ਚੀਜ਼ ਲੈ ਕੇ ਜਾਓ, ਆਪਾਂ ਨੂੰ ਕੋਈ ਆਨਲਾਈਨ ਦਾ ਸ਼ੌਂਕ ਨਹੀਂ।
ਹੂੰ ਤੇ ਅੱਗੇ ਅੱਗੇ ਆਪਾਂ ਕੋਲ ਲਾਸਟ ਸੱਤ ਨੰਬਰ ਕੱਟੀ ਨਾ ਵੀਰੇ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ, ਇਹ ਵੀ ਅੱਠ ਮਹੀਨਿਆਂ ਦੀ ਕੱਟੀ ਆ।
ਠੀਕ, ਲੈ ਵੀ ਇਹ ਕੱਟੀ ਹੈਗੀ ਲਾਸਟ ਨੰਬਰ,
ਇਹ ਅੱਠ ਨੌ ਮਹੀਨਿਆਂ ਦੀ ਕੱਟੀ ਆ ਵੀਰੇ।
ਲਗਭਗ ਅੱਠ ਨੌ ਮਹੀਨੇ ਦੀ ਕੱਟੀ ਆ ਵੀਰੇ। ਆ ਗਈ ਸਾਰੀ ਸ਼ਾਹ ਕਾਲੀ ਨਾ, ਆ ਗਈ ਸ਼ਾਹ ਕਾਲੀ ਨਾ।
ਹਾਂ, ਸ਼ਾਹ ਕਾਲੀ ਹੈ, ਜੈਡ ਬਲੈਕ ਕੱਟੀ ਆ। ਹਾਂਜੀ ਹਾਂਜੀ।
ਤੇ ਖੜੀ ਝੋਲੀ ਦਿਖਾ ਦੀ ਆਪਾਂ, ਜਿਵੇਂ ਨਿੱਕੀ ਜਿਹੀ ਹੈਗੀ।
ਝੋਲੀ ਝਾਲੀ ਤਾਂ ਬਹੁਤ ਚੰਗੀ ਹੈ ਇਹਦੀ,
ਥਾਂ ਤੁਹਾਨੂੰ ਮਿੱਤਰੋ ਬੜੇ ਸਾਫ ਸੁਥਰੇ ਲੱਗੇ ਹੋਏ ਨੇਗੇ ਜੇ, ਇੱਥੋਂ ਦੇਖੋ ਨਾ। ਹੂੰ ਚਾਰ ਥਾਂ ਨੇਗੇ, ਵੱਖਰੀ ਫੋੜ ਛਾਂ ਹੈ ਨੀਗੀ ਤੇ ਵਧੀਆ ਚਮਕ ਦਮਕ ਵਾਲੀ ਕੱਟੀ ਆ ਗਈ।
ਪੂਰੀ ਦਮਕ ਵਾਲੀ ਕੱਟੀ, ਜਾਨ ਚ ਜ਼ੋਰ ਮਾਰਦੀ ਹੈ ਕੱਟੀ, ਇਹੋ ਜਿਹੀ ਗੱਲ ਨਹੀਂ।
ਹਾਂ, ਸੋਹਣੀ ਹੈ ਕੱਟੀ, ਇਸ਼ਾਰਾ ਦੇ। ਹੂੰ
ਮੈਂ ਛੋਟਾ ਬੱਚਾ ਨਾ, ਕਈ ਵਾਰ ਛੋਟੇ ਬੱਚੇ ਲੈਣ ਤੇ ਵੀ ਚਾਹਵਾਨ ਹੁੰਦੇ ਆ, ਦੇਖੋ ਛੋਟੀ ਕੀਮਤ ਭਰਨੀ ਹੁੰਦੀ ਹੈ ਕਿਸੇ ਨੇ।
ਠੀਕ ਹੈ। ਹੂੰ ਵਿੱਚ ਭਰਾ ਕਹਿੰਦੇ ਛੋਟਾ ਕੱਟਣ ਲੈਣੇ ਸੀ, ਉਹਨਾਂ ਵਾਸਤੇ ਕੱਟੀ ਠੀਕ ਰਹੂਗੀ, ਕੋਈ ਕਿਸੇ ਪਰਿਵਾਰ ਨੇ ਘੱਟ ਪੈਸੇ ਲਾਉਣੇ ਹੁੰਦੇ ਨੇ ਹਨਾ।
ਹਾਂਜੀ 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 ਹਾਂ।
ਤੇ ਟੋਟਲ ਬਾਈ ਕੋਲੇ ਸੱਤ ਕੱਟੀਆਂ ਮਿੱਤਰੋ। ਪਿੰਡ ਬਾਈ ਦਾ ਆ ਗਿਆ ਮਹਿਤਾ ਤੇ ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਨੰਬਰ ਤੁਹਾਨੂੰ ਸਕਰੀਨ ਤੇ ਚੱਲਦਾ ਹੈਗਾ। ਤੇ ਲਾਸਟ ਕੱਟੀ ਸੱਤ ਅੱਠ ਅੱਠ ਨੌ ਮਹੀਨਿਆਂ ਦੀ ਕੱਟੀ ਲਗਭਗ ਸਵਾ ਸਾਲ ਦੀ ਹੈ। ਆਹ ਵੀ ਸਵਾ ਸਾਲ ਦੀ ਆ, ਆਹ ਵੀ ਸਵਾ ਸਾਲ ਦੀ ਹੈ, ਆਹ ਡੇਢ ਸਾਲ ਦੀ ਹੈ ਤੇ ਆਹ ਪੌਣੇ ਦੋ ਸਾਲ ਦੀ ਹੈ ਤੇ ਆਹ ਦੋ ਸਾਲ ਦੀ ਹੈ। ਤੇ ਥਣਾਂ ਵਾਲੇ ਪਾਸੋਂ ਤਾਂ ਐਡੀਆਂ ਚੰਗੀਆਂ, ਸਾਰਾ ਕੱਟੇ ਪੂਰਾ ਸ਼ੌਕੀਨ ਆ। ਕੱਦ ਕਾਠ ਉਮਰ ਦੇ ਹਿਸਾਬ ਨਾਲ ਜਾਇਜ਼ ਨੇਗੇ। ਬਾਕੀ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।